ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਦੋਸਤੋ, ਅੱਜ ਮੈਂ ਜਿਸ ਵਿਸ਼ੇ ਤੇ ਵੀਡੀਓ ਬਣਾਉਣ ਜਾ ਰਿਹਾ, ਮੈਨੂੰ ਲੱਗਦਾ ਵੀ ਅੱਗੇ ਤਾਂ ਕੁਝ ਕੁ ਆਪਾਂ ਨੂੰ ਲਾਈਕ ਆ ਜਾਂਦੇ ਸੀਗੇ, ਅੱਜ ਉਹ ਵੀ ਨਹੀਂ ਆਉਣੇ। ਕਿਉਂਕਿ ਜਦੋਂ ਕੋਈ ਬੰਦਾ ਕਿਸੇ ਰਸਤੇ ਜਾ ਰਿਹਾ ਹੁੰਦਾ, ਭਾਵੇਂ ਉਹ ਸਹੀ ਹੋਵੇ ਤੇ ਭਾਵੇਂ ਗਲਤ ਹੋਵੇ, ਜੇ ਆਪਾਂ ਉਸ ਨੂੰ ਰੋਕੀਏ ਜਾਂ ਟੋਕੀਏ ਤਾਂ ਉਹ ਗੁੱਸੇ ਵਿੱਚ ਉਸ ਨੇ ਲਾਈਕ ਨਹੀਂ ਕਰਨੇ, ਸਗੋਂ ਕਮੈਂਟ ਕਰਕੇ ਆਪਣਾ ਗੁੱਸਾ ਕੱਢੂ। ਸੋ ਖੈਰ ਦੋਸਤੋ, ਆਪਾਂ ਗੱਲਬਾਤ ਸ਼ੁਰੂ ਕਰੀਏ। ਗੱਲਬਾਤ ਦੋਸਤੋ ਇੱਦਾਂ ਵੀ ਜਦੋਂ ਆਪਾਂ ਸਾਰੇ ਜਦੋਂ ਪੜ੍ਹਦੇ ਹੁੰਦੇ ਸੀ ਸਕੂਲ ਦੇ ਵਿੱਚ ਨਿੱਕੇ ਹੁੰਦੇ, ਤਾਂ ਉਦੋਂ ਆਪਣੇ ਟੀਚਰ ਪੁੱਛਦੇ ਹੁੰਦੇ ਸੀ, "ਹਾਂ ਬਈ ਕਾਕਾ, ਤੂੰ ਦੱਸ ਵੱਡਾ ਹੋ ਕੇ ਕੀ ਬਣੇਗਾ?" ਕਿਸੇ ਨੇ ਕਹਿਣਾ ਜੀ ਮੈਂ ਵੱਡਾ ਹੋ ਕੇ ਫੌਜੀ ਬਣੂੰਗਾ। ਕਿਸੇ ਨੇ ਕਹਿਣਾ ਜੀ ਮੈਂ ਪੁਲਿਸ ਵਾਲਾ ਬਣੂੰਗਾ। ਕਿਸੇ ਨੇ ਕਹਿਣਾ ਜੀ ਮੈਂ ਡਾਕਟਰ ਬਣ ਕੇ ਲੋਕਾਂ ਦੀ ਸੇਵਾ ਕਰੂੰਗਾ। ਕਿਸੇ ਨੇ ਕੁਝ ਹੋਰ ਕਹਿਣਾ ਵੀ ਮੈਂ MP ਬਣੂੰਗਾ, ਮੈਂ MLA ਬਣੂੰਗਾ। ਸੋ ਦੋਸਤੋ, ਅੱਜ ਕੀ ਵਰਤਾਰਾ ਏ? ਅੱਜ ਜਿਹੜੇ ਮਰਜ਼ੀ ਬੱਚੇ ਤੋਂ ਪੁੱਛ ਲਓ, ਤਕਰੀਬਨ 80% ਬੱਚਿਆਂ ਦਾ ਇਹੀ ਜਵਾਬ ਹੁੰਦਾ ਕਿ ਅਸੀਂ ਵੱਡੇ ਹੋ ਕੇ ਆਈਲੈਟਸ ਕਰਕੇ ਕੈਨੇਡਾ ਜਾਣਾ। ਬਸ ਕੈਨੇਡਾ ਕੈਨੇਡਾ ਹੋਈ ਪਈ ਹੈ। ਗੱਲ ਕੀ, ਜਦੋਂ ਬੱਚੇ ਦਾ ਜਨਮ ਹੁੰਦਾ, ਉਦੋਂ ਬੱਚੇ ਦੇ ਮਾਂ ਪਿਓ ਵੀ ਕਹਿਣਾ ਸ਼ੁਰੂ ਕਰ ਦਿੰਦੇ ਨੇ ਜੀ ਅਸੀਂ ਤਾਂ ਆਪਦਾ ਬੱਚੇ ਨੂੰ ਆਈਲੈਟਸ ਕਰਾਵਾਂਗੇ ਤੇ ਉਸ ਨੂੰ ਕੈਨੇਡਾ ਭੇਜਾਂਗੇ। ਇਹ ਆਪਾਂ ਸਮਾਜ ਦੇ ਵਿੱਚ ਆਪਾਂ ਸਾਰੇ ਵਿਚਰਦੇ ਹਾਂ, ਆਪਾਂ ਨੂੰ ਇਹੀ ਸੁਣਨ ਨੂੰ ਮਿਲਦਾ ਹੈ। ਕੁਝ ਵੀਰ ਇਹ ਵੀ ਕਹਿੰਦੇ ਜੀ ਪੰਜਾਬ ਜੀ ਇੱਦਾਂ ਵਾ, ਇੱਥੇ ਨਸ਼ੇ ਦੀ ਸਮੱਸਿਆ, ਇਸ ਤਰ੍ਹਾਂ ਇਹ ਸਭ ਕੁਝ। ਪਰ ਖੈਰ, ਇਹ ਤਾਂ ਸਾਰਾ ਕੁਛ ਹੁਣ ਆਪਣੇ ਸਾਹਮਣੇ ਆ ਹੀ ਗਿਆ। ਬਾਹਰਲੇ ਮੁਲਕਾਂ ਦੇ ਵਿੱਚ ਵੀ ਬੜੀਆਂ ਘਟਨਾਵਾਂ ਹੋ ਗਈਆਂ ਪਿਛਲੇ ਸਮੇਂ 'ਚ, ਤੇ ਉੱਥੋਂ ਦੀਆਂ ਸਰਕਾਰਾਂ ਦੇ ਵੀ ਹੱਥ ਖੜ੍ਹੇ ਹੋ ਗਏ ਇਸ ਮਸਲੇ 'ਤੇ। ਸੋ ਇਹ ਤਾਂ ਬਹਾਨਾ ਨਾ ਲਾਇਆ ਕਰੋ ਹੁਣ। ਹੁਣ ਦੋਸਤੋ, ਇੱਕ ਉਦਾਹਰਨ ਦੇਣ ਲੱਗਾ ਮੈਂ ਵੀ ਮੈਂ ਤੇ ਮੇਰੇ ਦੋਸਤ ਅਵਤਾਰ ਸਿੰਘ ਰੌਲੀ, ਬਲਦੇਵ ਸਿੰਘ ਬਲਖੰਡੀ, ਭੁਪਿੰਦਰ ਸਿੰਘ ਬੈਂਸ, ਅਸੀਂ ਚਾਰੇ ਨਾ ਕੋਟਕਪੂਰੇ ਤੋਂ ਆ ਰਹੇ ਸੀਗੇ। ਜਦੋਂ ਮੋਗੇ ਆਏ, ਕੋਟਕਪੂਰੇ ਵਾਲੀ ਸਾਈਡ ਤੋਂ ਮੋਗੇ ਆਏ ਤੇ ਪੁਲ ਦੇ ਥੱਲੇ ਜਦੋਂ ਅਸੀਂ ਪਹੁੰਚੇ ਤਾਂ ਸਾਨੂੰ ਭੁੱਖ ਲੱਗੀ ਹੋਈ ਸੀ ਤੇ ਮਿੱਤਰ ਪਿਆਰੇ ਕਹਿਣ ਲੱਗੇ ਕੁਝ ਖਾ ਪੀ ਲਈਏ। ਤਾਂ ਸਾਹਮਣੇ ਨਾ ਗੋਲ ਗੱਪਿਆਂ ਦੀ ਤੇ ਦਹੀਂ ਭੱਲਿਆਂ ਦੀ ਰੇਹੜੀ ਲੱਗੀ ਹੋਈ ਸੀ। ਤਕਰੀਬਨ 20-21 ਸਾਲ ਦੀ ਉਮਰ ਦਾ ਉਹ ਮੁੰਡਾ ਹੋਣਾ ਤੇ ਅਸੀਂ ਜਾ ਉਹਦੇ ਕੋਲ ਖੜ੍ਹੇ ਹੋਏ, ਅਸੀਂ ਆਖਿਆ ਬਈ ਦਹੀਂ ਭੱਲੇ ਕਰ ਦੇ ਚਾਰ ਪਲੇਟਾਂ। ਉਸ ਤੋਂ ਬਾਅਦ ਚਲੋ ਉਹ ਤਿਆਰ ਕਰਨ ਲੱਗ ਪਿਆ ਤੇ ਅਸੀਂ ਉਹਦੇ ਨਾਲ ਗੱਲਬਾਤ ਸ਼ੁਰੂ ਕਰਤੀ, ਪੁੱਛਣ ਲੱਗ ਪਏ ਵੀ ਤੂੰ ਕਿੱਥੋਂ ਆ? ਉਹ ਕਹਿਣ ਲੱਗਾ ਜੀ ਮੱਧ ਪ੍ਰਦੇਸ਼ ਚੋਂ ਮੈਂ ਆਇਆ। ਤੇ ਉਹਦੇ ਚਿਹਰੇ 'ਤੇ ਖੁਸ਼ੀ ਸੀ ਕਿਉਂਕਿ ਆਪਦੀ ਵਧੀਆ ਕਮਾਈ ਕਰ ਰਿਹਾ ਸੀ ਉਹ।
ਖੈਰ ਦੋਸਤੋ, ਇਹ ਗੱਲ ਦੱਸਣ ਦਾ ਮਕਸਦ ਇਹ ਆ ਵੀ ਇੱਕ ਬੰਦਾ ਮੱਧ ਪ੍ਰਦੇਸ਼ 'ਚੋਂ ਆ ਕੇ ਪੰਜਾਬ ਦੇ ਵਿੱਚ ਆਪਦੀ ਵਧੀਆ ਰੋਜੀ ਰੋਟੀ ਕਮਾ ਰਿਹਾ ਵਾ ਤੇ ਖੁਸ਼ ਆ। ਤੇ ਮੱਧ ਪ੍ਰਦੇਸ਼ 'ਚੋਂ ਪੰਜਾਬ ਆਉਣ 'ਤੇ ਕੋਈ ਬਹੁਤਾ ਖਰਚਾ ਵੀ ਨਹੀਂ ਲੱਗਦਾ। ਕੀ ਉਹਦਾ ਵੀ 2000 ਰੁਪਈਆ ਦੇ ਵਿੱਚ ਵਿੱਚ ਉਹ ਪੰਜਾਬ ਪਹੁੰਚ ਗਿਆ ਹੋਊਗਾ। ਨਾਲ ਉਹਨੇ ਸੂਟਕੇਸ ਆਪਣਾ ਟੈਂਚੀ 'ਚ ਪੰਜ ਚਾਰ ਸੂਟ ਪਾਏ ਹੋਣਗੇ, ਚਲੋ ਆ ਗਿਆ ਹੋਊ। ਇੱਥੇ ਜਿਹੜੀ ਉਹਨੇ ਇਨਵੈਸਟਮੈਂਟ ਕੀਤੀ ਹੋਊਗੀ, 5-7 ਹਜ਼ਾਰ ਦੀ ਇਨਵੈਸਟਮੈਂਟ ਕਰਕੇ ਉਹਨੇ ਆਪਦਾ ਇਹ ਕਿੱਤਾ ਸ਼ੁਰੂ ਕਰ ਲਿਆ ਹੋਊ। 10,000 ਲੱਗ ਗਿਆ ਹੋਊ, ਰੇਹੜੀ ਵੀ ਬਣਾਈ, 10, 15, ਯਾਨੀ ਕਿ 20,000 ਦੇ ਵਿੱਚ ਵਿੱਚ ਉਸ ਬੰਦੇ ਨੇ ਪੰਜਾਬ ਆ ਕੇ ਆਪਦਾ ਕੰਮ ਚਲਾ ਲਿਆ, ਦਹੀਂ ਭੱਲਿਆਂ ਦੀ ਤੇ ਗੋਲ ਗੱਪਿਆਂ ਦੀ ਰੇਹੜੀ ਲਾ ਲਈ। ਆਮ ਹੀ ਆਪਾਂ ਵੇਖਦੇ ਆ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀਆਂ ਰੇਹੜੀਆਂ ਲੱਗੀਆਂ ਤੇ ਉਹ ਆਪਦੀ ਵਧੀਆ ਉਹਨਾਂ ਤੋਂ ਕਮਾਈ ਕਰ ਰਹੇ ਆ। ਪਰ ਅਸੀਂ ਪੰਜਾਬ ਵਾਲੇ ਕਹਿ ਰਹੇ ਹਾਂ ਕਿ ਇੱਥੇ ਕੰਮ ਹੈ ਨਹੀਂ। ਕੰਮ ਸਭ ਕੁਝ ਹੈਗਾ, ਬਸ ਕੰਮ ਕਰਨ ਦਾ ਮਨ ਹੈ ਨਹੀਂ ਇੱਥੇ। ਤੇ ਅਸੀਂ ਬਾਹਰ 40-40 ਲੱਖ ਲਾ ਕੇ ਜਾ ਰਹੇ ਹਾਂ। ਬਾਹਰ 40-40 ਲੱਖ ਲਾ ਕੇ ਅਸੀਂ 20-20 ਹਜ਼ਾਰ ਕਿਲੋਮੀਟਰ ਦੂਰ ਜਾ ਰਹੇ ਹਾਂ, ਆਪਦੇ ਪਰਿਵਾਰਾਂ ਤੋਂ, ਆਪਦੇ ਰਿਸ਼ਤੇਦਾਰਾਂ ਤੋਂ ਦੂਰ ਹੋ ਜਾ ਰਹੇ ਹਾਂ। ਸੋ ਦੋਸਤੋ, ਇਹ ਸਾਨੂੰ ਸੋਚਣਾ ਪੈਣਾ ਵਾ। ਜਿਸ ਤਰ੍ਹਾਂ ਹੁਣ ਗੱਲ ਆਪਾਂ ਪਹਿਲਾਂ ਜਿਵੇਂ ਮੈਂ ਕਿਹਾ ਸੀ ਬਈ ਪਹਿਲਾਂ ਹੀ ਬੱਚੇ ਨੂੰ ਕਹਿੰਦੇ ਅਸੀਂ ਕੈਨੇਡਾ ਜਾਣਾ, ਕੈਨੇਡਾ, ਕੈਨੇਡਾ। ਹੁਣ ਕੈਨੇਡਾ ਦੇ ਵੀ ਆਈ ਜਾ ਰਹੇ ਨੇ ਗੱਲਾਂ ਬਾਤਾਂ ਸਾਹਮਣੇ ਕਿ ਵਿਹਲੇ ਬੈਠੇ ਨੇ ਲੋਕ, ਕੋਈ ਕੰਮ ਨਹੀਂ ਮਿਲਦਾ, ਕਿਉਂਕਿ ਦੁਨੀਆ ਪੰਜਾਬ ਦੇ ਵਿੱਚੋਂ ਬਾਹਰ ਚਲੀ ਬਹੁਤ ਗਈ ਆ ਤੇ ਉੱਥੇ ਵੀ ਇੰਨੇ ਕੰਮ ਹੈ ਨਹੀਂ। ਕੰਮ ਦੋਸਤੋ ਕਿਤੇ ਵੀ ਕਰਨਾ, ਮਨ ਮਾਰ ਕੇ ਕਰਨਾ ਪੈਂਦਾ। ਕੰਮ ਹੈਗੇ ਪਰ ਸ਼ਰਮ ਲਾਹੁਣੀ ਪੈਂਦੀ ਆ। ਕੋਈ ਵੀ ਕਿੱਤਾ ਮਾੜਾ ਨਹੀਂ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ, ਕੋਈ ਵੀ ਇੱਥੇ ਭੁੱਖਾ ਨਹੀਂ ਮਰਦਾ, ਕਿਉਂਕਿ ਪੰਜਾਬ ਤਾਂ ਖੁਦ ਇਹ ਭੁੱਖਿਆਂ ਨੂੰ ਰਜਾਉਣ ਵਾਲਾ ਵਾ। ਗੁਰੂਆਂ ਦੀ ਇੰਨੀ ਬਖਸ਼ਿਸ਼ ਆ ਪੰਜਾਬ 'ਤੇ, ਤੇ ਪੰਜਾਬ ਕਦੇ ਭੁੱਖਾ ਨਹੀਂ ਮਰ ਸਕਦਾ। ਸੋ ਆਪਾਂ ਇਸ ਪੰਜਾਬ ਦੇ ਨਾਲ ਪਿਆਰ ਪਾਈਏ, ਇਸ ਪੰਜਾਬ ਦੇ ਨਾਲ ਜੁੜੀਏ, ਪੰਜਾਬੀ ਸੱਭਿਆਚਾਰ ਨੂੰ ਮੁੜ ਬਹਾਲ ਕਰੀਏ ਤੇ ਪੰਜਾਬੀ ਜਿਹੜੀ ਬੋਲੀ ਆ ਉਹ ਬੋਲੀਏ। ਇਹ ਨਾ ਕਹੀਏ, ਮੈਂ ਮੰਨਦਾ ਬਈ ਭਾਸ਼ਾ ਸਾਰੀਆਂ ਸਿੱਖਣੀਆਂ ਜ਼ਰੂਰੀ ਆ, ਪਰ ਦੋਸਤੋ ਜੇ ਜਿਹੜੀ ਆਪਣੀ ਮਾਂ ਬੋਲੀ ਪੰਜਾਬੀ ਆ ਉਹਨੂੰ ਨਾ ਵਿਸਾਰੀਏ। ਜੇ ਉਹਨੂੰ ਵਿਸਾਰਤਾ ਫਿਰ ਆਪਣੇ ਪੱਲੇ ਕੱਖ ਵੀ ਨਹੀਂ ਪੈਣ ਵਾਲਾ। ਸੋ ਪੰਜਾਬੀ ਬੋਲਿਆ ਕਰੀਏ, ਬੱਚਿਆਂ ਨੂੰ ਹਿੰਦੀ ਜਾਂ ਅੰਗਰੇਜ਼ੀ ਬੋਲਣ ਦੇ ਵਿੱਚ ਮਾਣ ਨਾ ਮਹਿਸੂਸ ਕਰਿਆ ਕਰੀਏ, ਸਗੋਂ ਪੰਜਾਬੀ ਬੋਲਣ ਦੇ ਵਿੱਚ ਮਾਣ ਮਹਿਸੂਸ ਕਰਿਆ ਕਰੀਏ। ਸੋ ਦੋਸਤੋ, ਵੀਡੀਓ ਲੰਬੀ ਲੰਬੀ ਹੋ ਜਾਣੀ ਆ। ਜੇ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ। ਸੋ ਤੁਸੀਂ ਵੀਡੀਓ ਵੇਖੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।